Public time of India ਦੇ ਨਾਲ ਡੇਲੀ ਟਾਈਮ ਚੈਨਲ ਤੇ ਅੱਜ ਸਾਡੀ ਪ੍ਰੈਸ ਦੀ ਟੀਮ ਬਾਬਾ ਸ਼ਾਹਦਲ ਜੋ ਪੁਰਾਤਨ ਇਤਿਹਾਸ ਨਾਲ ਸੰਬੰਧਿਤ ਹੈ।
ਕੁੱਲੀ ਦੇ ਜਦੋਂ, ਕੁੱਲੀ ਦੇ ਜਦੋਂ ਕਾਕੀ ਉੱਡ ਗਏ, ਉਦੋਂ ਮਿਲਿਆ ਸੱਜਣ ਗਲ ਲਾ ਕੇ, ਉਦੋਂ ਮਿਲਿਆ ਸੱਜਣ ਗਲ ਲਾ ਕੇ।
ਟਾਈਮ ਚੈਨਲ ਬਾਬਾ ਜੀ ਦਾ 35ਵੀਂ ਸਾਲਾਨਾ ਬਰਸੀ ਬਾਬਾ ਠਾਕਰ ਸ਼ਾਹ ਜੀ ਦੀ ਮਨਾਈ ਜਾ ਰਹੀ ਹੈ। ਇਹ ਲੈ ਤੁਸੀਂ ਅਸੀਂ ਬਾਬਾ ਸ਼ਾਹਦਲ, ਸ਼ਾਹਦਲ ਪੁਰਾਤਨ ਇਤਿਹਾਸ ਨਾਲ ਆਪ ਦੇਖ ਰਹੇ हैं ਕਿ ਜੋ 35 ਸਾਲਾਨਾ ਬਰਸੀ ਬਾਬਾ ਠਾਕਰ ਦਾਸ ਦੀ ਮਨਾਈ ਜਾ ਰਹੀ ਹੈ ਔਰ ਬਾਬਾ ਸ਼ਾਹਦਲ ਦਾ ਜੋ ਪੁਰਾਤਨ ਇਤਿਹਾਸ ਨਾਲ ਸੰਬੰਧਿਤ ਹੈ, ਜਿੱਥੇ ਮਹਾਰਾਜ ਦਾ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ ਔਰ ਇੱਥੇ ਸ਼ਿਵ ਭਗਵਾਨ ਮਾਤਾ ਪਾਰਵਤੀ ਜੀ ਦਾ ਜੋ ਦਰਸ਼ਨ ਦੀਦਾਰੇ ਸਮੂਹ ਸੰਗਤ ਨੂੰ ਕਰਾ ਰਹੇ ਹੈ ਔਰ ਨਾਲ ਹੀ ਮਹਾਰਾਜ ਦਾ ਸ਼ਿਵਲਿੰਗ ਦੇ ਦਰਸ਼ਨ ਕਰ। ਤੁਸੀਂ ਦੇਖਦੇ ਹੋ ਜੋ ਲੰਗਰ ਹਾਲ ਨੇ, ਜਿੱਥੇ ਮਹਾਰਾਜ ਦਾ ਭੋਜਨ ਭੰਡਾਰਾ ਤਿਆਰ ਕੀਤਾ, ਭਾਂਡੇ ਦੀ ਸੇਵਾ ਨਿਭਾ ਰਹੇ ਨੇ। ਔਰ ਜੋ ਲੈ ਤੁਸੀਂ ਅਸੀਂ ਬਾਸਰਕੇ ਭੈਣੀ ਤੇ ਜੋ ਬਾਬੇ ਠਾਕਰ ਸ਼ਾਹ ਦਾ 35 ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਬਰਸੀ ਮਨਾਈ ਜਾ ਰਹੀ ਆ। ਤੁਸੀਂ ਦੇਖ ਰਹੇ ਲੈ ਤਸਵੀਰਾਂ ਕਿ ਜੋ 35 ਬਰਸੀ ਮਨਾਈ ਜਾ
ਆਓ ਚੋਟੀ ਦੇ ਦਰਮਿਆਨ ਟੱਕਰ। ਅੱਜ ਧੰਨ ਧੰਨ ਬਾਬਾ ਠਾਕੁਰ ਸ਼ਾਹ ਜੀ 35ਵੀਂ ਬਰਸੀ ਮਨਾਈ ਜਾ। ਉਹ ਮਾਝੇ ਵਾਲੇ ਤਾੜੀ ਮਾਰ ਦਿਓ ਇੱਕ ਵਾਰੀ। ਉਹ ਚੋਟੀ ਦੇ ਮੱਲਾਂ ਦੇ ਦਰਮਿਆਨ ਟੱਕਰ ਹੋਈ ਹੈ।
ਅੱਛਾ, ਅੱਜ ਜਿਹੜਾ ਅਖਾੜੇ ਦੇ ਵਿੱਚ ਕਿਹਨੇ ਕਿਹਨੇ ਭਾਗ ਲਿਆ ਤੇ ਕਿੱਥੋਂ ਆਏ ਆਪਾਂ? ਕੀ ਨਾਮ ਪੁੱਤਰ ਤੇਰਾ?
ਮੇਰਾ ਨਾਮ ਗੁੱਲੂ ਆ।
ਹਾਂਜੀ।
ਲੀਰੀ ਪਿੰਡ ਹੈ ਜੀ।
ਮੇਰਾ ਭਾਈ ਨਵਾਂ ਪਿੰਡ ਆ ਜੀ, ਅਲਗੋਂ ਲਾਗੇ।
ਅੱਛਾ।
ਮੇਰਾ ਪਿੰਡ ਬੈਂਕਾ, ਫੁੰਮਣ ਬੈਂਕਾ ਵਾ ਤੇ ਮੈਂ ਫਰੰਦੀਪੁਰ ਮਿਹਨਤ ਲਾਉਣਾ, ਗੋਪੀ ਫਰੰਦੀਪੁਰੀ ਮੇਰਾ ਉਸਤਾਦ ਆ, ਮੈਂ ਉੱਥੋਂ ਮਿਹਨਤ ਲਾਉਣਾ ਵਾ। ਤੇ ਬਾਸਰਕੇ ਭੈਣੀ ਅਸੀਂ ਮੈਚ ਖੇਡਣ ਆਏ ਅੱਜ।
ਨਵੇਂ ਪਿੰਡ ਦੀ ਟੀਮ ਵੱਲੋਂ ਆਏ ਆ।
ਤੇ ਅੱਜ ਕਿਹੜੇ ਜੇਤੂ, ਕਿਹੜੀ ਕਿਹੜੀ ਟੀਮ ਆਏ ਤੇ ਕਿੱਥੋਂ ਕਿੱਥੋਂ ਆਈਆਂ ਸੀ?
ਤੇ ਨਵਾਂ ਪਿੰਡ ਜਿੱਤ ਗਿਆ। ਨਵਾਂ ਪਿੰਡ ਜੇਤੂ ਕਰਾਰ ਆ।
ਤੇ ਉਹ ਇਨਾਮ ਕੀ ਦਿੱਤਾ ਸੀ ਤੁਹਾਨੂੰ ਰੱਖਿਆ ਗਿਆ?
ਇਨਾਮ ਪੈਸੇ ਰੱਖਦੇ ਉਹ।
ਕਿੰਨੇ ਪੈਸੇ ਰੱਖੇ, ਇਨਾਮ ਰੱਖੇ ਗਏ?
15-20 ਹਜ਼ਾਰ ਹੋਊ।
ਇਹ ਜਿਹੜਾ ਸਮਾਗਮ ਹੋ ਰਿਹਾ ਵਾ ਤੇ ਇਹ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ, ਭੈਣੇ ਬਾਸਰਕੇ ਗੁਮਾਨਪੁਰਾ ਜਿਹੜਾ ਵਾ, ਉਹਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਮਾਗਮ ਕੀਤਾ ਜਾਂਦਾ ਵਾ।
ਤੇ ਸਰ ਜੀ, ਸਾਲਾਨਾ ਮਨਾਇਆ ਜਾਂਦਾ ਹੈ ਜੀ?
ਤੇ ਕਿਤਨਵਾਂ ਮਹਾਰਾਜ ਦਾ ਜਿਹੜਾ ਬਰਸੀ ਮਨਾਈ ਜਾਈ ਬਾਬੇ ਠਾਕਰ ਦਾਸ ਦੀ, ਕਿੰਨਵੀਂ ਬਰਸੀ ਹੈ ਜੀ?
35ਵੀਂ ਜੀ।
ਬੁਰਾਈਆਂ ਦੇ ਵਿੱਚ ਉਹਨਾਂ ਨੂੰ ਛੱਡ ਕੇ, ਤਿਆਗ ਕੇ ਗੁਰੂ ਸਾਹਿਬ ਦੇ ਚਰਨੀਂ ਲੱਗਣ ਤੇ ਆਪਣਾ ਜੀਵਨ ਸਫਲ ਬਣਾਉਣ।
ਉਹ ਜੀ ਅਸੀਂ ਤੇ ਆਹਨੇ ਆਂ ਵੀ ਨਸ਼ੇ ਪੱਤੇ ਛੱਡ ਕੇ ਗੁਰੂ ਮਹਾਰਾਜ ਦੇ ਲੜ ਲੱਗੋ ਤੇ ਆਪਣਾ ਜਿਹੜਾ ਵਾ ਭਈ ਇਹ ਪਹਿਲਵਾਨੀ ਕਰੋ ਤੇ ਇਹੋ ਦਿਨ ਜਿਹੜੇ ਇੱਥੇ ਰੌਣਕ ਮੇਲੇ ਚੱਲਣ ਇਸੇ ਤਰ੍ਹਾਂ ਹੀ।
ਤੇ ਸਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਕਸ਼ਮੀਰ ਸਿੰਘ।
ਹਾਂਜੀ, ਸਰਦਾਰ ਕਸ਼ਮੀਰ ਸਿੰਘ ਜੀ, ਤੁਸੀਂ ਇੱਥੇ ਸੇਵਾ ਕਰ ਰਹੇ ਹੋ ਮਹਾਰਾਜ ਦੇ ਘਰ, ਕਿ ਆਪਾਂ ਨੌਜਵਾਨ ਪੀੜ੍ਹੀ ਨੂੰ ਇੱਕ ਮੈਸੇਜ ਦੇਣਾ ਵੀ ਸਭ ਤੋਂ ਵੱਡੀਆਂ ਜਿਹੜਾ ਖੇਡਾਂ ਵੱਲ ਧਿਆਨ ਦਿੱਤਾ ਜਾਵੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤੇ ਬਹੁਤ ਜ਼ਿਆਦਾ ਤੇ ਇੱਥੇ ਇਸੇ ਕੰਮ ਲਈ ਮੇਲਾ ਹੁੰਦਾ ਵੀ ਮਤਲਬ ਜੋੜੀਏ ਨਾਲ ਪਲੇਅਰ ਜਿੰਨੇ ਵੀ ਹੋ ਸਕੇ ਨੌਜਵਾਨਾਂ ਨੂੰ।
ਬੜੇ ਨੌਜਵਾਨਾਂ ਦਾ
ਤੇ ਜੋ ਵੀ ਉਤਸ਼ਾਹ ਵਧੇ।
ਹਾਂ, ਵੇਖ ਕੇ ਫਿਰ ਇਹੋ ਹੀ ਆ ਵੀ ਇਹੋ ਜਿਹੇ ਜੋੜ ਮੇਲਿਆਂ ਦੇ ਉੱਤੇ ਫਿਰ ਉਤਸ਼ਾਹ ਵੱਧਦਾ ਵਾ ਵੀ।
ਸੁਖਦੇਵ ਸਿੰਘ ਜੀ, ਸਾਬਕਾ ਸਰਪੰਚ, ਤੇ ਸਾਡੇ ਨਾਲ ਬਹੁਤ ਹੀ ਜੋ ਹਰ ਔਖੀ ਸੌਖੀ ਘੜੀ ਸ਼ਾਮਲ ਹੋ ਰਹੇ ਨੇ ਸਰਦਾਰ ਦਰਸ਼ਨ ਸਿੰਘ ਜੀ, ਜੋ ਪਿੰਡ ਗੁਮਾਨਪੁਰੇ ਦੇ ਪੰਚ ਸਾਹਿਬ ਨੇ ਔਰ ਉਹਨਾਂ
ਬਹੁਤ ਧਾਰਮਿਕ ਜਗ੍ਹਾ ਵਾ ਜੀ ਇਹ। ਇੱਥੇ ਕਬੱਡੀ ਵੀ ਕਰਾਈ ਜਾਂਦੀ ਆ, ਇੱਥੇ ਹੋਰ ਵੀ ਜੋ ਧਾਰਮਿਕ ਕੰਮ ਸਾਰੇ ਹੁੰਦੇ ਆ, ਲੰਗਰ ਲੱਗਦੇ ਆ, ਸੰਗਤ ਬਹੁਤ ਧੂਮ ਧਮਾ ਕੇ ਆਉਂਦੀ ਆ ਔਰ ਬੜੇ ਵਧੀਆ ਤਰੀਕੇ ਨਾਲ ਮੇਲਾ ਕਰਾਇਆ ਜਾਂਦਾ। ਔਰ ਇੱਥੇ ਇਹੀ ਬੇਨਤੀ ਕਰਦੇ ਆ ਸੰਗਤ ਨੂੰ, ਜਿਹੜੇ ਉਹ ਨੌਜਵਾਨ ਵੀਰ ਆ, ਉਹਨਾਂ ਨੂੰ ਇਹ ਬੇਨਤੀ ਕਰਾਂਗੇ ਵੀ ਜੋ ਤੁਸੀਂ ਉੱਥੇ ਜਾ ਕੇ ਦੇਖਦੇ ਹੋ, ਕਬੱਡੀ ਹੁੰਦੀ ਆ, ਘੋਲ ਹੁੰਦੇ ਆ ਜਾਂ ਹੋਰ ਖੇਡਾਂ ਹੁੰਦੀਆਂ ਵਾ, ਉਹ ਅਸੀਂ ਤਾਂ ਇਹ ਬੇਨਤੀ ਕਰਾਂਗੇ ਵੀ ਤੁਸੀਂ ਉੱਥੇ ਉਸ ਲਾਈਨ 'ਚ ਲੱਗੋ ਔਰ ਧਾਰਮਿਕ ਸਥਾਨ ਤੇ ਜਾਓ ਔਰ ਆਪਣੀਆਂ ਜਿਹੜੀਆਂ ਸਿਹਤਾਂ ਵਾ ਉਹ ਸਹੀ ਰੱਖੋ ਔਰ ਨਸ਼ੇ ਤਿਆਗ ਕੇ ਤੇ ਖੇਡਾਂ ਵੱਲ ਧਿਆਨ ਦਿਓ ਜੀ।
ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ, ਗੁਮਾਨਪੁਰਾ, ਅੰਮ੍ਰਿਤਸਰ।